ਹੈਲੋ, ਹਾਂਜੀ।
ਉਹ ਐਂਬੂਲੈਂਸ ਕੋ ਆਨੇ ਦੋ।
ਇਹ ਤਾਂ ਬਹੁਤ ਤਗੜੀ ਹੈ ਬਈ ਹੈ।
ਬੰਦੇ ਕਿੰਨੇ ਕਿੰਨੇ ਅੰਦਰ ਹੈਗੇ ਕੋਈ?
ਬੰਦੇ ਹੈਗੇ ਨੇ। ਆ ਗਈ ਐਂਬੂਲੈਂਸ ਤਾਂ ਆ ਗਈ।
ਦੂਜੀ ਦੂਜੀ ਪਾਣੀ।
ਫਾਇਰ ਬ੍ਰਿਗੇਡ ਵਾਲੇ ਤਾਂ ਆ ਰਹੀ ਹੈ। ਆ ਗਿਆ ਅੰਦਰ ਕੋਈ?
ਹੈਗੇ ਨੇ ਬੰਦੇ, ਬਹੁਤ ਅੰਦਰ ਬੰਦੇ ਨੇ।
ਇਹ ਬੋਲਦਾ ਕੋਈ ਨਹੀਂ।
ਬਹੁਤ ਫੈਲ ਗਈ ਜੀ।
ਇਹ ਹੈ।
ਰਾਣੀਆਂ ਜੀ ਮੇਰਾ ਨਾਮ।
ਕਿਹੜੀ ਫੈਕਟਰੀ, ਕਾਹਦੀ ਫੈਕਟਰੀ ਹੈ ਇਹ?
ਇਹ ਭਾਂਡੇ ਦੀ ਕੂਕਰ ਫੈਕਟਰੀ ਹੈ ਜੀ।
ਕੀ ਹੋਇਆ ਅੱਜ ਸਵੇਰੇ?
ਸਵੇਰੇ ਉਰੇ ਤੋਂ ਅੱਗ ਲੱਗੇ ਜੀ ਬਾਹਰੋਂ ਜੇ ਜੇ ਉਹ ਬਸ ਹੋਰ ਨੇ, ਅਸੀਂ ਅੰਦਰ ਤੇ ਕੰਮ ਕਰ ਰਹੇ ਤੇ ਜੀ।
ਹਾਂ, ਕਿੰਨੀ ਕੁ ਲੇਡੀ ਕੰਮ ਕਰਦੀ ਨੇ ਇੱਥੇ?
ਬਹੁਤ ਜਣੀਆਂ ਜੀ।
ਗਿਣਤੀ ਕੋਈ ਗਿਣਤੀ ਕਿੰਨੇ ਕੁ ਹੈਗੇ ਨੇ?
ਗਿਣਤੀ ਦਾ ਜੀ ਬਾਬੂ ਨੂੰ ਪਤਾ ਜੀ ਕਿੰਨੀ ਗਿਣਤੀ ਹੈ, ਸਾਨੂੰ ਨੀ ਪਤਾ।
ਸਵੇਰੇ ਆ ਗਏ ਸੀ ਸਾਰੇ ਬੰਦੇ ਇੱਥੇ?
ਹਾਂ ਜੀ, ਸਾਰੇ ਆ ਗਏ ਜੀ।
ਅੱਗ ਕਿਵੇਂ ਲੱਗੀ? ਅੱਗ ਕਿਵੇਂ ਲੱਗੀ ਹੈ?
ਅੱਗ ਆ ਉਰੇ ਜੇ ਤਾਂ ਲੱਗਿਆ ਜੀ, ਆ ਬਾਹਰੋਂ ਜੇ ਕਿੱਥੋਂ ਜੇ ਕਿਤਨਾ।
ਕਿਵੇਂ ਲੱਗੀ ਅੱਗ ਇਹ?
ਗੱਤੇ ਨੂੰ ਲੱਗੀ ਹੈ, ਪਤਾ ਨਹੀਂ ਕੋਈ ਤਾਰ ਸਪਾਰਕ ਹੋਈ ਹੈ, ਪਤਾ ਨਹੀਂ ਸਰ ਕਿਵੇਂ ਹੋਈ ਹੈ। ਸਾਨੂੰ ਤਾਂ ਜਦੋਂ ਦੇਖਿਆ ਵੀ ਲਾਟਾਂ ਜਿਹੀਆਂ ਨਿਕਲਣ ਲੱਗ ਗਏ, ਭੱਜ ਭੱਜ ਕੇ ਬਾਹਰ ਆ ਗਏ।
ਬੰਦ ਕਰ ਯਾਰ ਇੱਕ ਮਿੰਟ। ਹਾਂ,
ਕੁਛ ਬੰਦੇ ਮੈਨੂੰ ਲੱਗਦਾ ਵੀ ਜਿਹੜੇ ਬਈਏ ਲੋਕ ਕੰਮ ਕਰ ਰਹੇ ਨੇ, ਕੋਈ ਇੱਕ ਅੱਧਾ ਰਹਿ ਗਿਆ ਅੰਦਰ।
ਕਿੰਨੇ ਕੁ ਬੰਦੇ ਨੇ ਅੰਦਰ?
ਕਾਫੀ ਨੇ, ਕਾਫੀ ਬੰਦੇ ਨੇ।
ਪੰਜਾਹ, ਚਾਲੀ, ਪੰਜਾਹ?
ਨਹੀਂ, ਚਾਲੀ ਨਹੀਂ, ਆ ਗਏ ਦੋ ਚਾਰ ਹਾਂ, ਅ, ਰਹਿ ਸਕਦੇ ਨੇ ਪੰਜ ਚਾਰ, ਬਾਕੀ ਭੱਜੇ ਬਾਹਰ ਆ ਗਏ।
ਆ ਜਾ ਕਰ ਜਾ। ਬਾਕੀ ਬਾਹਰ ਆ ਗਏ ਸਾਰੇ। ਤੇ ਪਹੁੰਚੋ, ਕੀ ਹਾਲਾਤ ਨੇ?
ਇਹ ਕੁੱਕਰ ਫੈਕਟਰੀ ਹੈ ਜੀ। ਇੱਥੇ ਲੋਕਾਂ ਨੂੰ ਬਹੁਤ ਵੱਡਾ ਰੁਜ਼ਗਾਰ ਮਿਲਿਆ ਹੋਇਆ ਸੀਗਾ। ਅਚਾਨਕ ਕੋਈ ਅੱਗ ਲੱਗ ਗਈ, ਪਰ ਇੱਥੇ ਕੋਈ ਪ੍ਰਬੰਧ ਹੀ ਨਹੀਂ ਹੈਗਾ ਫਾਇਰ ਬ੍ਰਿਗੇਡ ਦਾ। ਬਹੁਤ ਵਾਰੀ ਸ਼ਹਿਰ ਦੇ ਵਿੱਚ ਇਹੋ ਜਿਹੇ ਹਾਦਸੇ ਵਾਪਰੇ ਨੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਨਹੀਂ ਪਹੁੰਚਦੀ ਤੇ ਬਹੁਤ ਵੱਡਾ ਨੁਕਸਾਨ ਹੋਇਆ ਇਹ, ਤੇ ਇਹ ਮਜ਼ਦੂਰਾਂ ਦਾ ਵੀ ਹੋਇਆ, ਮਾਲਕਾਂ ਦਾ ਵੀ ਹੋਇਆ। ਤੇ ਮੰਗ ਤਾਂ ਇਹੀ ਸਰਕਾਰ ਤੋਂ ਕਰਦੇ ਆ ਵੀ ਇਹ ਤਾਂ ਇੱਕ ਸਰਕਾਰ ਦੀ ਡਿਊਟੀ ਬਣਦੀ ਹੈ, ਵੀ ਇਹ ਤਾਂ ਕੋਈ ਵੱਡੇ ਕੰਮ ਨਹੀਂ ਹੈਗੇ ਵੀ ਇੱਕ ਜੇ ਐਂਬੂਲੈਂਸ ਇੱਥੇ ਮ- ਆਪਣਾ ਸੌਰੀ ਇਹ ਫਾਇਰ ਬ੍ਰਿਗੇਡ ਹੋਵੇ ਮੌਕੇ ਦੇ ਉੱਤੇ ਕੋਈ ਸ- ਸੰਭਲਿਆ ਜਾ ਸਕਦਾ ਹੈ। ਬਹੁਤ ਵੱਡਾ ਨੁਕਸਾਨ ਹੈ ਇਹ ਜਿਹੜਾ।
ਕਿੰਨੇ ਕੁ ਬੰਦੇ ਅੰਦਰ ਦੱਸ ਦਿਨ ਲੱਗੇ ਨੇ ਕੱਢਣ ਵਾਸਤੇ?
ਅਜੇ ਪਤਾ ਨਹੀਂ ਜੀ, ਲੱਗ ਰਿਹਾ ਕੁਛ ਬਹੁਤ ਅ- ਅ- ਅਚਾਨਕ ਇੱਕਦਮ ਅੱਗ ਭੜਕ ਗਈ ਤੇ ਪਤਾ ਨਹੀਂ ਲੱਗ ਰਿਹਾ ਵੀ ਹੁਣ ਕਿੰਨੇ ਕੁ ਬੰਦੇ ਸੀ, ਕੀ ਗੱਲਬਾਤ ਹੈ ਇਹ ਤਾਂ
ਕਿੰਨੀ ਕੁ ਵੱਡੀ ਕਾਫੀ ਅੱਗ, ਕਿੰਨੀ ਕੁ ਨੁਕਸਾਨ ਜਿਹੜਾ ਲੱਗਦਾ ਅੱਗ ਲੱਗਣ ਨਾਲ?
ਪਤਾ ਨਹੀਂ ਹੁਣ ਕੋਈ ਇਹਦਾ ਕਾਰਨ ਕੀ ਹੋਇਆ।
ਕਾਫੀ ਕਾਫੀ ਨੁਕਸਾਨ ਹੈਗਾ ਮਤਲਬ ਕਿ।
ਨੁਕਸਾਨ ਬਹੁਤ ਹੈ ਜੀ, ਨੁਕਸਾਨ ਬਹੁਤ ਹੈ।